ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸਵਾਗਤ ਕਰਦੇ ਹਾਂ ਸਾਰੇ ਵੀਰਾਂ ਦਾ ਆਪਣੇ YouTube channel Dhuri car bazar Dhuri ਸ਼ਹਿਰ 'ਚ। ਅੱਜ ਇੱਕ ਵਾਰੀ ਫਿਰ ਆਪਾਂ ਜੁੜ ਗਏ ਹਾਂ ਨਵੇਂ ਸਾਲ ਦੇ ਨਾਲ, 2026 ਦੇ ਨਾਲ, ਅਮਰਤ ਵੀਰ ਜੀ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
Happy New Year ਜੀ ਪਹਿਲਾਂ, ਸਭ ਤੋਂ ਪਹਿਲਾਂ।
ਬਹੁਤ ਬਹੁਤ ਸੇਮ ਟੂ you.
ਤੇ ਕੀ ਫਿਰ ਆਪਣੇ car bazar ਦਾ ਕੀ ਸਿਸਟਮ ਚੱਲ ਰਿਹਾ ਹੁਣ? ਮਤਲਬ ਆਪਾਂ ਦੇਖ ਰਹੇ ਹਾਂ ਵੀ ਨਵਾਂ ਸਾਲ ਆ ਰਿਹਾ, ਕੁਛ ਨਾ ਕੁਛ ਹਰੇਕ ਕੋਈ ਨਾ ਕੋਈ ਆਫਰ ਲਾਉਂਦਾ ਵੀ ਕੋਈ ਕੋਈ ਗਿਫਟ ਦਿੰਦੇ ਨੇ ਕੁਛ, ਕੋਈ LED ਦਿੰਦੇ ਨੇ, ਕੁਛ ਦਿੰਦੇ ਨੇ। ਆਪਾਂ ਕੀ ਇਸ ਮੌਕੇ ਤੇ ਕਰ ਰਹੇ ਹਾਂ? ਨਵੇਂ ਸਾਲ ਤੇ ਰੇਟ
ਆਪਾਂ ਰੇਟ ਹੀ ਘਟਾ ਦੇ। 10-10 20-20 ਹਜ਼ਾਰ ਰੁਪਈਆ ਰੇਟ ਹੀ ਘੱਟ ਕਰਤਾ।
ਜਿਵੇਂ ਹੁਣ ਕੋਈ ਹੁੰਦੀ ਆ, ਕੋਈ ਵਾਰ ਕੋਈ ਕਸਟਮਰ ਡਿਮਾਂਡ ਕਰਦਾ ਵੀ ਆਪਾਂ ਕੁਛ ਦਈਏ, ਕੁਛ ਨਾਲ ਇਹ ਚੀਜ਼ ਦੇ ਗੱਡੀ ਦੇ ਨਾਲ ਵੀ ਕੋਈ ਆਫਰ ਲਈਏ, ਤਾਂ ਕੀ ਹੋ ਸਕਦਾ ਰੇਟ ਜਾਂ ਕੁਛ ਹੋਰ ਕੁਛ ਵੀ ਹੋ ਸਕਦਾ, ਕਿਵੇਂ?
ਮੈਂ ਤਾਂ ਕਹਿੰਦਾ ਰੇਟ ਹੀ ਹੋਣਾ ਚਾਹੀਦਾ, ਕਸਟਮਰ ਦਾ ਫਾਇਦਾ ਹੋ ਜੇ ਉਹਦੇ 'ਚ।
ਠੀਕ ਹੈ ਜੀ, ਠੀਕ ਹੈ ਜੀ। ਠੀਕ ਆ। ਕਈ ਵਾਰ ਅਗਲਾ ਕਹਿੰਦਾ ਕੋਈ ਟੈਂਕੀ ਟੁੰਕੀ।
ਬਾਕੀ ਹੋਰ ਵੀ ਕੋਈ ਮੁਨਾਸਬ ਹੋਊਗਾ, ਅਸੀਂ ਦੱਸਾਂਗੇ, ਸਸਪੈਂਸ ਹੀ ਰਹੇ ਗੱਲ।
ਠੀਕ ਹੈ ਜੀ, ਠੀਕ ਆ। ਤੇ ਚਲੋ ਗੱਲ ਕਰਦੇ ਹਾਂ ਹੁਣ ਆਪਾਂ ਗੱਡੀਆਂ ਦੀ। ਰੇਟ ਮਤਲਬ ਲਗਭਗ ਐਂ ਲਾ ਲਓ ਵੀ 25 ਤੋਂ 30 ਹਜ਼ਾਰ ਵੀਰ ਜੀ।
ਹਾਂ।
ਵੀਡੀਓ ਚੈੱਕ ਕਰ ਲਿਓ, ਕੁਝ ਗੱਡੀਆਂ ਦਾ ਰੇਟ 25 ਤੋਂ 30 ਜਾਂ 40 ਹਜ਼ਾਰ ਡਾਊਨ ਆ ਗਏ, ਤੁਸੀਂ ਚੈੱਕ ਕਰ ਲਿਓ। ਫਸਟ ਗੱਡੀ ਚੈੱਕ ਕਰ ਲਓ। ਇਹ ਗੱਡੀ ਡਿਟੇਲ ਦੋ ਵੀ ਜੀ।
2014 ਮਾਡਲ ਆ, ਆਟੋ ਹੈ, 1.6। ਬਹੁਤ ਸੋਹਣੀ ਕਾਰ ਆ, ਟਾਇਰ ਟੱਪਾ ਹਰ ਚੀਜ਼ ਵਧੀਆ ਗੱਡੀ ਦੀ, ਕਲਾਸ ਗੱਡੀ ਆ।
ਚੈੱਕ ਕਰੋ ਜੀ ਗੱਡੀ, ਤਕਰੀਬਨ 65,000 ਦੇ ਲਵੇ ਚੱਲੀ ਕਾਰ ਆ, ਨਵੀਂ ਵਰਗੀ ਕਾਰ ਆ। ਜਿਹੜਾ ਕੋਈ ਭਰਾ ਭਾਲਦਾ ਨਾ ਵਧੀਆ ਆਟੋ ਗੇਅਰ ਵਾਲੀ ਜਾਂ ਕੋਈ NRI ਭਰਾ ਭਾਲ ਰਿਹਾ ਗੱਡੀ ਵਰਨਾ, ਤਾਂ ਪੰਜਾਬ ਨੰਬਰ, ਪਟਿਆਲਾ ਨੰਬਰ ਗੱਡੀ ਆਪਣੇ ਕੋਲ ਹਾਜ਼ਰ ਆ। ਵੀਰ ਜੀ, ਕੀ ਰੇਟ ਆਊਗਾ ਇਹਦਾ? ਸਫੀਸ਼ੀਐਂਟ ਜਿਹਾ ਰੇਟ ਕੀ ਹੈ ਗੱਡੀ ਦਾ? ਇੱਕ ਝੱਟ ਜੀ ਲੈ ਜਾਓ 4.5 ਲੱਖ ਦੀ।
4.5 ਲੱਖ ਰੁਪਏ ਦੀ ਕਾਰ ਦੇ ਦਾਂਗੇ।
ਬਾਕੀ ਜਿਹੜਾ ਕੋਈ ਵੀਰ ਆਊਗਾ, ਮਾਣ ਤਾਣ ਜ਼ਰੂਰ ਹੋਊਗਾ। ਆਫਰ ਤੁਹਾਡੇ ਲਈ ਗਿਫਟ ਹੋਊਗੀ, ਉਹ ਤੁਹਾਨੂੰ ਮੌਕੇ ਤੇ ਸਸਪੈਂਸ ਦੱਸਿਆ ਜਾਊਗਾ। ਜਿਹੜਾ ਆਊਗਾ 1 ਤਰੀਕ ਨੂੰ ਜਾਂ 31 ਤਰੀਕ ਨੂੰ ਆਊਗਾ, ਤਾਂ ਉਹਨਾਂ ਵਾਸਤੇ ਸਪੈਸ਼ਲ ਡਿਸਕਾਊਂਟ। ਨੰਬਰ ਚੈੱਕ ਕਰਾ ਦਿਓ, ਨੰਬਰ ਪੰਜਾਬ ਦਾ। ਦੂਜੀ ਗੱਡੀ ਹੈਗੀ ਆ ਹੋਂਡਾ ਸਿਟੀ ਸਨਰੂਫ ਵਾਲੀ,
2016 ਮਾਡਲ,
2016 ਮਾਡਲ, ਸਨਰੂਫ ਵਾਲੀ ਗੱਡੀ। ਕੰਡੀਸ਼ਨ ਚੈੱਕ ਕਰਾ ਦਿਓ।
ਟੌਪ ਮਾਡਲ ਹੈ, ਸਨਰੂਫ ਹੈ, ਪੁਸ਼ ਬਟਨ ਸਟਾਰਟ ਹੈ, ਸੋਹਣੀ ਕਾਰ ਹੈ ਪੂਰੀ, ਫਸਟ ਓਨਰ ਹੈ।
ਚੈੱਕ ਕਰੋ ਜੀ ਗੱਡੀ ਦੀ ਕੰਡੀਸ਼ਨ, ਪੂਰੀ ਸੋਹਣੀ ਕਾਰ ਆ, ਟਾਇਰ ਟੂਰ ਨਵੇਂ ਵਰਗੇ ਨੇ। ਸਨਰੂਫ ਦਿਖਾ ਦਿਓ ਜੀ। ਸਨਰੂਫ ਗੱਡੀ ਨੂੰ ਲੱਗਿਆ ਹੋਇਆ, ਵਿੱਚੋਂ ਇੰਟੀਰੀਅਰ ਦੀ ਸਾਰੇ ਪਾਸਿਓਂ ਨਵੀਂ ਕਾਰ ਆ। ਵੀਰ ਜੀ, ਕੀ ਇਹਦਾ ਰੇਟ ਕੀ ਆਊਗਾ ਗੱਡੀ ਦਾ?
ਇਹ 4,85,000 ਰੁਪਈਆ ਵਿਦ NOC Punjab ਦੇ ਦਾਂਗੇ ਕਾਰ।
ਠੀਕ ਆ ਜੀ। ਜਿਹੜਾ ਜਹਾਜ਼ ਵਿੱਚ ਲੱਗਿਆ ਜੀ, ਇਹ ਫਿਰ ਅਲੱਗ ਹੈ ਜੀ, ਕਿਵੇਂ?
ਨਹੀਂ ਨਹੀਂ, ਵਿੱਚ ਹੀ ਹੈ ਸਾਰਾ ਕੁਝ।
ਵਿੱਚ ਜਹਾਜ਼ ਵਿੱਚ ਵੀ ਹੈਗਾ, ਠੀਕ ਆ, ਜਹਾਜ਼ ਵਾਂਗੂ ਉੱਡੂਗੀ ਗੱਡੀ।
ਇੱਕ ਆ ਗਈ ਆ scorpio ਕਾਲੇ ਰੰਗ ਵਾਲੀ, ਬਲੈਕ ਕਾਰ scorpio SUV ਵਿੱਚ। ਜਿਹੜਾ ਕੋਈ ਵੀਰ ਲੈਣਾ ਚਾਹੁੰਦਾ ਤਾਂ ਸਾਡੇ ਕੋਲ ਸਿਰਫ ਅੱਧਾ ਪੀਸ ਪੇਂਟ, 2013 ਮਾਡਲ ਗੱਡੀ ਆ। ਵੀਰ ਜੀ, ਰੇਟ ਕੀ ਹੋਊਗਾ ਗੱਡੀ?
ਟੌਪ ਮਾਡਲ ਆ ਇਹ ਗੱਡੀ, 3,30,000 ਰੁਪਏ ਦੀ ਵਿਦ ਐਨਓਸੀ ਪੰਜਾਬ।
ਹਾਂਜੀ, 3,30,000 ਦੀ ਗੱਡੀ। ਕੰਡੀਸ਼ਨ ਚੈੱਕ ਕਰ ਲਓ, ਅੱਧਾ ਪੀਸ ਹੀ ਪੇਂਟ ਆ। ਜੋ ਕੰਡੀਸ਼ਨ ਦੱਸ ਰਹੇ ਆ, Dhuri car bazar ਦੀ ਗਾਰੰਟੀ ਆ, ਬਿਲਕੁਲ ਉਹੀ 00 ਰਿਪੋਰਟ ਹੋਊਗੀ। ਹੁਣ ਆ ਗਈ ਆ bolero, ਬਿਲਕੁਲ ਨਵੀਂ ਵਰਗੀ ਕਾਰ ਆ। ਗੱਡੀ ਦੇ ਆਪਾਂ ਵਿੱਚੋਂ ਵੀ ਤੁਹਾਨੂੰ ਕੰਡੀਸ਼ਨ ਦਿਖਾਉਂਦੇ ਆ, ਵਧੀਆ ਕਾਰ ਆ। ਕੰਡੀਸ਼ਨ ਚੈੱਕ ਕਰਾ ਦਿਓ ਗੱਡੀ ਦੀ ਆ ਕੇ। ਵੀਰੇ, ਮਾਡਲ ਦੱਸ ਦਿਓ ਗੱਡੀ ਦਾ।
2008 ਮਾਡਲ ਆ।
ਠੀਕ ਆ ਜੀ।
ਬਹੁਤ ਸੋਹਣੀ ਕਾਰ ਆ, ਓਰੀਜਨਲ ਪੇਂਟ 'ਚ ਹੀ ਆ ਸਾਰੀ।
ਦੇਖੋ, ਖਾਸੀਅਤ ਇੰਨੀ ਆ ਗੱਡੀ ਦੀ ਕਿ ਲਫਾਫੇ ਲਫੂਫੇ ਦੇਖੋ ਜੀ, ਉਵੇਂ ਡੱਗੀ ਡੁੱਗੀ ਚ ਉਵੇਂ ਚੜੇ ਪਏ ਨੇ। ਟਾਈਮ ਵੀਡੀਓ ਚ ਇੰਨਾ ਹੈ ਨਹੀਂ। ਇੰਟੀਰੀਅਰ ਵੀ ਬਿਲਕੁਲ ਨਵੇਂ ਵਰਗਾ, ਟਾਇਰ ਤਕਰੀਬਨ 50% ਚੌੜੇ ਟਾਇਰ ਨੇ, ਨੈਕ ਵੀਲ ਗੱਡੀ ਨੂੰ ਪਏ ਹੋਏ ਨੇ। ਨੰਬਰ ਪੰਜਾਬ ਦਾ, 30 ਤੱਕ ਪਾਸਿੰਗ ਆ। ਵੀਰ ਜੀ, ਰੇਟ ਦੋ ਗੱਡੀ ਦਾ।
ਇਹ 2008 ਰਜਿਸਟਰ 9 ਹੈ, 2,75,000 ਰੁਪਏ ਦੀ ਕਾਰ ਹੈ।
2,75,000 ਦੀ।
ਹਾਂਜੀ।
ਤੇ ਇੱਕ ਕਾਰ ਹੋਰ ਆ ਗਈ ਆਪਣੇ ਕੋਲ, ਬਿਲਕੁਲ ਓਰੀਜਨਲ ਵਰਗੀ, ਸਿਰਫ ਅੱਧਾ ਕੁ ਪੀਸ ਪੇਂਟ ਆ, swift ZDI। ਕਿਸੇ ਭਰਾ ਨੇ ਲੈਣੀ ਆ, ਟੌਪ ਮਾਡਲ ਗੱਡੀ, ਪੰਜਾਬ ਨੰਬਰ ਆ, ਜੋਟੇ ਵਾਲਾ ਨੰਬਰ ਆ, ਦੋਨੇ ਚਾਬੀਆਂ ਗੱਡੀ ਨਾਲ ਨੇ। ਵੀਰ ਜੀ, ਕੀ ਡਿਟੇਲ ਆਊਗੀ ਗੱਡੀ ਦੀ ਇਹਦੀ?
2012 ਰਜਿਸਟਰਡ 13, ਫਸਟ ਓਨਰ ਕਾਰ ਆ।
ਹਾਂਜੀ,
ਸਾਰੀ ਓਰੀਜਨਲ ਆ, 3,40,000 ਰੁਪਏ ਦੀ ਕਾਰ ਆ, ZDI top model.
Top model ਕਿਸੇ ਭਰਾ ਨੇ ਲੈਣੀ ਆ, 12 ਮਾਡਲ ਗੱਡੀ ਤਾਂ swift ਆਪਣੇ ਕੋਲ ਹਾਜ਼ਰ ਆ, 3,40,000 ਦੀ ਟੌਪ ਮਾਡਲ ਗੱਡੀ ਆ 12।
ਬਹੁਤ ਕੋਰਾ ਪੀਸ ਆ।
ਠੀਕ ਹੈ ਜੀ। ਹੁਣ ਆ ਗਈ ਆ, ਕਿਸੇ ਵੀਰ ਨੇ ਲੈਣੀ ਆ ਡੀਜ਼ਲ ਵਿੱਚ ਗੱਡੀ ਤੇ ਐਵਰੇਜ ਵੀ ਲੈਣੀ ਆ ਵੱਧ 24 25 ਦੀ, ਤਾਂ ਆਪਣੇ ਕੋਲੇ ਮਾਈਕਰਾ ਪੁਸ਼ ਬਟਨ ਸਟਾਰਟ ਗੱਡੀ। ਮਾੜੀ ਚੈੱਕ ਕਰਾ ਦੋ ਲਵੇ ਆ ਕੇ ਜੀ। ਵੀਰੇ, ਕੰਡੀਸ਼ਨ ਕੀ ਆ ਸ਼ਾਰਟਕਟ ਜੀ?
ਬਹੁਤ ਸੋਹਣੀ ਕਾਰ ਆ, ਸੈਕੰਡ ਓਨਰ ਆ, ਪੰਜਾਬ ਨੰਬਰ ਆ।
ਹਾਂਜੀ, ਪਾਸਿੰਗ ਪੂਸਿੰਗ ਗੱਡੀ ਦੀ?
ਪਾਸਿੰਗ 27 ਤੱਕ ਪਈ ਆ।
ਠੀਕ ਹੈ ਜੀ। ਵਿੱਚੋਂ ਕੰਡੀਸ਼ਨ ਚੈੱਕ ਕਰ ਲਓ ਗੱਡੀ ਦੀ, ਪੂਰੀ ਸੋਹਣੀ ਮਾਈਕਰਾ ਕਾਰ। ਕਿਸੇ ਭਰਾ ਨੇ ਲੈਣੀ ਹੈ ਨਾ, ਛੋਟੇ ਬਜਟ ਵਿੱਚ ਕਾਰ ਲੈਣੀ ਹੈ ਨਾ, ਵਧੀਆ ਕਾਰ, ਤਾਂ ਆਪਣੇ ਕੋਲੇ ਮਾਈਕਰਾ ਪੂਰੀ ਸਫੀਸ਼ੀਐਂਟ, ਪੂਰੀ ਟੌਪ ਦੀ ਕਾਰ ਅੱਜ ਕੋਲ ਆਈ ਆ। ਤੇ ਵੀਰ ਜੀ, ਰੇਟ ਕੀ ਹੋਊਗਾ ਗੱਡੀ ਦਾ?
1.5 ਲੱਖ ਰੁਪਏ ਦੀ ਦੇ ਦਾਂਗੇ।
1.5 ਲੱਖ ਰੁਪਏ ਦੀ ਗੱਡੀ। ਪਹਿਲਾਂ ਰੇਟ ਚੈੱਕ ਕਰ ਲਿਓ, ਪਿਛਲੀ ਵੀਡੀਓ ਤੋਂ ਹੁਣ ਚੈੱਕ ਕਰ ਲਿਓ। ਵਧੀਆ ਗੱਡੀ ਆ। ਕਿਸੇ ਵੀਰ ਨੇ ਮਾਈਕਰਾ ਗੱਡੀ ਲੈਣੀ ਆ ਤਾਂ ਆਪਣਾ ਟੌਪ ਦੀ ਗੱਡੀ ਆ। ਹੁਣ ਇੱਕ ਗੱਡੀ ਇੱਕ ਹੋਰ ਆ ਗਈ ਆ ਸਨਰੂਫ ਵਾਲੀ। ਵੀਰ ਜੀ, ਕੰਡੀਸ਼ਨ ਕੀ ਆ ਗੱਡੀ ਦੀ ਇਹਦੀ?
2016 ਮਾਡਲ ਹੈ।
ਹਾਂਜੀ,
Top model, sunroof, push button,
condition check ਕਰਾ ਦਿਓ।
all original, bumper to bumper original.
ਲਓ ਜੀ, ਗੱਡੀ ਦੀ ਕੰਡੀਸ਼ਨ ਚੈੱਕ ਕਰ ਲਓ। ਟਾਇਰ ਪਿਛਲੇ ਨਾਲ ਦੇ ਨੇ, ਸਨਰੂਫ ਵਾਲਾ ਮਾਡਲ ਆ, ਇੰਟੀਰੀਅਰ ਦੀ ਬਿਲਕੁਲ ਨਵੀਂ, 90,000 ਚੱਲੀ ਆ। ਕਿਸੇ NRI ਭਰਾ ਨੇ ਲੈਣੀ ਆ ਗੱਡੀ ਬਲੈਕ ਕਲਰ ਦੀ, ਕੋਈ ਵੀਰ ਹੈਗਾ ਚਾਹਵਾਨ ਬਲੈਕ ਕਲਰ ਗੱਡੀ ਦਾ, ਤਾਂ ਆਪਣੇ ਕੋਲ 16 ਮਾਡਲ W10 ਗੱਡੀ, ਸਨਰੂਫ ਵਾਲੀ ਗੱਡੀ ਅੱਜ ਆਈ ਆ। ਵੀਰ ਜੀ, ਰੇਟ ਕੀ ਹੋਊਗਾ ਗੱਡੀ ਦਾ ਇਹਦਾ?
7.25 ਲੱਖ ਰੁਪਏ ਦੀ ਕਾਰ ਦੇ ਦਾਂਗੇ।
7.25 ਲੱਖ ਰੁਪਏ ਦੀ।
ਹਾਂਜੀ।
ਚੈੱਕ ਕਰ ਲਿਓ ਪਿਛਲੀ ਵੀਡੀਓ ਦੇ ਰੇਟ ਤੇ ਹੁਣ ਵਾਲੀ ਵੀਡੀਓ ਦੇ ਰੇਟ, ਰੇਟ ਘੱਟ ਨੇ ਕਿ ਵੱਧ ਨੇ, ਚੈੱਕ ਕਰ ਲਿਓ ਚੰਗੀ ਤਰ੍ਹਾਂ। ਬਾਕੀ ਨੈਕਸਟ ਗੱਡੀ ਆਪਾਂ ਦਿਖਾਉਂਦੇ ਹਾਂ, ਉਧਰ ਖੜੀ ਨੇ। ਨੇ ਆਪਣੇ ਕੋਲੇ ਗੱਡੀਆਂ ਰਿਟਜ਼, beat, Alto K10। ਛੋਟੇ ਭਾਅ 'ਚ ਕਿਸੇ ਵੀਰ ਨੇ ਗੱਡੀ ਲੈਣੀ ਹੈ ਤਾਂ ਆਪਣੇ ਕੋਲ ਛੋਟੇ ਭਾਅ ਦੀ ਗੱਡੀਆਂ ਨੇ। ਤੇ ਵੀਰ ਜੀ, ਇਹਦੀ ਡਿਟੇਲ ਦਿਓ ਮਾੜੀ ਜੀ, ਕੀ ਗੱਲਬਾਤ?
2011 ਪੰਜਾਬ ਨੰਬਰ ਗੱਡੀ ਹੈ।
ਹਾਂਜੀ।
ABS brake ਵਾਲਾ ਮਾਡਲ ਹੈ VDI ਦੇ ਵਿੱਚ।
BD option ਕਹਿ ਦਿੰਦੇ ਆ, BDI plus ਕਹਿ ਦਿੰਦੇ ਆ, ABS brake ਵਾਲਾ ਮਾਡਲ ਆ। ਤੇ ਵੀਰ ਜੀ, ਰੇਟ ਕੀ ਹੋਊਗਾ ਗੱਡੀ ਦਾ?
5 ਸਾਲ ਦੀ ਪਾਸਿੰਗ ਹੋ ਕੇ ਵੀ ਮਿਲੂਗੀ।
2030 ਤੱਕ ਦੀ ਪਾਸਿੰਗ ਮਿਲੂ ਗੱਡੀ ਦੀ। ਤੇ ਰੇਟ?
195।
1,95,000 ਰੁਪਇਆ। ਬਾਕੀ ਮਾਣ ਤਾਨ ਆ ਜਾਓ, ਕਰਾ ਦਾਂਗੇ ਆਪਾਂ Dhuri Car bazar Dhuri ਸ਼ਹਿਰ 'ਚ। ਨੈਕਸਟ ਗੱਡੀ ਆ ਗਈ ਆ ਇੱਕ ਆਪਣੀ beat. ਛੋਟੇ ਮੁੱਲ ਦੀ ਕਿਸੇ ਭਰਾ ਨੇ ਲੈਣੀ ਆ, ਡੀਜ਼ਲ ਵਿੱਚ ਐਵਰੇਜ ਵਧੀਆ ਵਾਲੀ ਗੱਡੀ, ਤਾਂ beat 14
2014, registered 15।
registered Punjab number.
ਬਹੁਤ ਸੋਹਣੀ ਟੌਪ ਮਾਡਲ ਪੰਜਾਬ ਨੰਬਰ ਕਾਰ ਆ, 1,55,000 ਰੁਪਏ ਦੀ।
1,55,000 ਦੀ ਪੰਜਾਬ ਨੰਬਰ beat. ਲੋ ਜੀ, ਇੱਕ ਹੋਰ ਰਿਟਜ਼ ਆ ਗਈ ਆ, ਪੰਜਾਬ ਨੰਬਰ, ਹਜੇ ਐਜ਼ it I ਆ। ਤੇ ਵੀਰ ਜੀ, ਕੀ ਡਿਟੇਲ ਆ ਗੱਡੀ ਦੀ?
LDI ਆ, 12 ਮਾਡਲ।
12 ਮਾਡਲ, ਠੀਕ ਹੈ ਜੀ।
ਸਸਤੇ ਜਿਹੇ ਮੁੱਲ ਦੀ ਹੈ, 1,85,000 ਰੁਪਏ ਦੀ ਦੇ ਦਾਂਗੇ।
1,85,000 ਦੀ 2012। LD ਲੈਣੀ LD ਹੈਗੀ ਹੈ, BD ਹੈਗੀ ਹੈ, BD ਲੈਣੀ, ਦੋਨੇ ਗੱਡੀਆਂ ਰਿਟਜ਼ ਆਪ ਨੂੰ ਹਾਜ਼ਰ ਨੇ। ਰਿਟਜ਼ ਇੱਕ ਹੋਰ ਵੀ ਹੈਗੀ ਆਪਣੇ ਕੋਲੇ। ਦਿੱਤੇ ਹੋਏ ਨੰਬਰਾਂ ਤੇ ਕਰ ਲਿਓ ਸੰਪਰਕ। ਕਈ ਵਾਰ ਫੋਨ ਨਹੀਂ ਚੱਕਿਆ ਜਾਂਦਾ ਹੁੰਦਾ ਤਾਂ ਮੈਸੇਜ ਕਰ ਲਿਆ ਕਰੋ ਸਾਡੇ ਕਮੈਂਟ ਬਾਕਸ 'ਚ, ਜਾਂ ਕੋਈ ਸੁਝਾਅ ਦੇਣਾ ਹੁੰਦਾ ਸੁਝਾਅ ਵੀ ਦਿਆ ਕਰੋ। ਇੱਕ ਗੱਡੀ ਆ ਗਈ ਆ K10। ਤੇ ਵੀਰ ਜੀ, ਕੀ ਕੰਡੀਸ਼ਨ ਆ ਗੱਡੀ ਦੀ?
ਫਸਟ ਓਨਰ ਆ, 2010, ਰਜਿਸਟਰਡ 11। ਇਹ ਵੀ ਪਾਸਿੰਗ ਹੋ ਕੇ ਮਿਲੂਗੀ 1,75,000 ਰੁਪਏ ਦੀ।
ਪਾਸਿੰਗ ਹੋ ਕੇ 1,75,000, ਨੰਬਰ ਨੰਬਰ ਲਾ ਕੇ, ਇੰਸ਼ੋਰੈਂਸ ਪੇਪਰ ਸਾਰਾ ਕੁਝ ਮਿਲੂਗਾ ਤੁਹਾਨੂੰ ਕੰਪਲੀਟ।
ਨੰਬਰ ਲਾ ਕੇ ਸਾਰਾ ਕੁਝ।
1,75,000 ਦੀ K10 complete ਕਾਗਜ਼ਾਂ ਨਾਲ ਮਿਲੂਗੀ। ਹੁਣ ਆ ਗਈ ਇੱਕ ਛੋਟੇ ਜਿਹੇ ਮੁੱਲ ਵਾਲੀ ਗੱਡੀ, ਕਿਸੇ ਭਰਾ ਨੇ ਲੈਣੀ Alto ਤਾਂ ਆਪਣੇ ਕੋਲੇ Alto ਹਾਜ਼ਰ ਆ। ਵੀਰ ਜੀ, ਕੀ ਕੰਡੀਸ਼ਨ ਹੈ ਗੱਡੀ ਦੀ?
2006 ਮਾਡਲ ਹੈ। ਟਾਇਰ ਦੇਖੋ ਪਹਿਲਾਂ ਇਹਦੇ। ਕਾਕੇ, ਟਾਇਰ ਦਿਖਾਈ।
ਚੈੱਕ ਕਰ ਲਓ ਗੱਡੀ। ਛੋਟੇ ਜਿਹੇ ਮੁੱਲ 'ਚ ਦੇਖੋ ਇਹ ਚੀਜ਼ਾਂ ਨਹੀਂ ਮਿਲਣੀਆਂ ਤੁਹਾਨੂੰ, ਟਾਇਰ ਟੱਪਾ ਦਾ ਕਸੀ ਹੁੰਦਾ।
ਦੇਖੋ ਆ ਨਵੇਂ ਟਾਇਰ ਨਵੇਂ ਲਾਏ।
ਹਾਂਜੀ।
ਬਹੁਤ ਸੋਹਣਾ ਸੈੱਟ ਲੱਗਿਆ ਗੱਡੀ ਨੂੰ ਟਾਇਰਾਂ ਦਾ ਲਾਇਆ ਵਾ।
ਹਾਂਜੀ। 6 1,05,000 ਦੀ, 6 ਰਜਿਸਟਰਡ 7 27 ਤੱਕ ਪਾਸਿੰਗ, ਨੰਬਰ ਪੰਜਾਬ ਦਾ, ਮੋਹਾਲੀ ਦਾ, ਆਪਦੀ ਨਵੀਂ ਕਢਾਈ ਗੱਡੀ।
1,05,000 ਰੁਪਏ ਦੀ ਕਾਰ। ਪਾਸ।
ਹੁਣ ਆ ਗਈ ਲਾਸਟ ਤੇ ਇੱਕ ਆਪਣੇ ਕੋਲ ਵੈਗਨਰ 2011 VXI optional. ਵੀਰ ਜੀ, ਬਾਡੀ ਲਾਈਨ ਦੀ ਕੰਡੀਸ਼ਨ ਕਿਵੇਂ?
ਬਹੁਤ ਸੋਹਣੀ ਕਾਰ ਆ।
ਹਾਂਜੀ।
ਇਹਦਾ ਰੇਟ ਸਿਰਫ 1,55,000 ਰੁਪਏ।
1,55,000 ਰੁਪਇਆ, ਦਿੱਲੀ ਦਾ ਨੰਬਰ ਆ। NOC ਤੁਹਾਨੂੰ ਅਸੀਂ ਪੰਜਾਬ ਦੀ ਪ੍ਰੋਵਾਈਡ ਕਰਾ ਦਾਂਗੇ। ਬਾਕੀ ਕੋਈ ਵੀ ਗੱਡੀ ਚਾਹੀਦੀ ਹੁੰਦੀ ਆ ਤਾਂ ਹੋਰ ਗੱਡੀਆਂ ਵੀ ਆਪਣੇ ਕੋਲ ਹੈਗੀਆਂ ਨੇ, ਤਿੰਨ ਚਾਰ ਗੱਡੀਆਂ ਡਿਜ਼ਾਇਰ ਵਗੈਰਾ, ਰੇਟ ਵਗੈਰਾ ਹੈਗੀਆਂ ਨੇ। ਸਾਡੇ ਦਿੱਤੇ ਹੋਏ ਨੰਬਰਾਂ ਤੇ ਕਰ ਲਓ ਸੰਪਰਕ। ਮਿਲਦੇ ਆ ਵੀਰੇ ਨੈਕਸਟ ਵੀਡੀਓ ਨੈਕਸਟ ਸਟਾਕ ਦੇ ਨਾਲ। ਤਦ ਤੱਕ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਜੈ ਹਿੰਦ। ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ 2026। ਧੰਨਵਾਦ।